ਮਾਤਾ ਜਿੰਦ ਕੌਰ ਦਾ ਪੁੱਤਰ ਸੀ ਮਹਾਰਾਜਾ ਦਲੀਪ ਸਿੰਘ। 1849 ਦੇ ਵਿੱਚ ਜਦੋਂ ਸਿੱਖ ਰਾਜ ਚਲਿਆ ਗਿਆ, ਮਹਾਰਾਣੀ ਜਿੰਦਾਂ ਨੂੰ ਕੈਦ ਕਰ ਲਿਆ ਗਿਆ ਕਿਲੇ ਦੇ ਵਿੱਚ, ਮਹਾਰਾਜਾ ਦਲੀਪ ਸਿੰਘ ਨੂੰ ਇੰਗਲੈਂਡ ਲਿਜਾਇਆ ਗਿਆ। ਸਾਧ ਸੰਗਤ ਜੀ, ਜਦੋਂ ਕਾਫੀ ਸਮੇਂ ਬਾਅਦ ਦਲੀਪ ਸਿੰਘ ਵਾਪਸ ਪਰਤਿਆ, ਮਹਾਰਾਣੀ ਜਿੰਦ ਕੌਰ ਦੀਆਂ ਅੱਖਾਂ ਦੀ ਜੋਤ ਜਾ ਚੁੱਕੀ ਸੀ। ਇੰਨੇ ਸਾਲਾਂ ਬਾਅਦ ਆਪਣਾ ਪੁੱਤਰ ਦੇਖਿਆ, ਅੱਖਾਂ ਦੀ ਜੋਤ ਜਾ ਚੁੱਕੀ ਹੈ। ਹੱਥਾਂ ਦੇ ਨਾਲ ਟਟੋਲ ਟਟੋਲ ਕੇ ਦੇਖਿਆ, ਉਹਦੇ ਸਿਰ ਤੇ ਕੇਸ ਨਹੀਂ, ਉਹਦੇ ਗਾਤਰੇ ਕਿਰਪਾਨ ਨਹੀਂ, ਉਹਦੇ ਹੱਥ 'ਚ ਕੜਾ ਨਹੀਂ। ਸਾਧ ਸੰਗਤ ਜੀ, ਸੋਚ ਕੇ ਦੇਖੀਏ, ਸਾਡੀਆਂ ਮਾਵਾਂ ਦਾ ਜੇ ਕੋਈ ਪੁੱਤਰ ਬਾਹਰ ਪੜ੍ਹਦਾ ਹੋਵੇ ਨਾ, ਪਟਿਆਲੇ, ਚੰਡੀਗੜ੍ਹ, ਜੇ ਉਹ ਮਹੀਨੇ 2 ਮਹੀਨੇ ਬਾਅਦ ਵੀ ਆਵੇ ਤੇ ਮਾਵਾਂ ਕਿਵੇਂ ਪਿਆਰ ਨਾਲ ਉਹਨੂੰ ਗਲ ਲਾਉਂਦੀਆਂ। ਜੇ ਪੁੱਤਰ ਕੈਨੇਡਾ, ਅਮਰੀਕਾ ਚਲਾ ਜਾਏ, 5-4 ਸਾਲਾਂ ਬਾਅਦ ਆਵੇ, ਕਿਵੇਂ ਭੱਜ ਕੇ ਗਲ ਲਾਉਂਦੀਆਂ। ਜਿਹੜੀ ਮਾਂ ਦਾ ਪੁੱਤ 10-15 ਸਾਲਾਂ ਬਾਅਦ ਉਹਨੂੰ ਮਿਲਿਆ ਹੋਊਗਾ, ਸੋਚ ਕੇ ਦੇਖੋ ਉਹਦੇ ਦਿਲ ਤੇ ਕੀ ਬੀਤੀ ਹੋਊਗੀ। ਪਰ ਸਾਧ ਸੰਗਤ ਜੀ, ਧੰਨ ਸੀ ਉਹ ਮਾਂ, ਜਦੋਂ ਆਪਣੇ ਪੁੱਤਰ ਦੇ ਸਿਰ ਤੇ ਕੇਸ ਨਾ ਵੇਖੇ, ਉਹਦੇ ਗਾਤਰੇ ਕਿਰਪਾਨ ਨਾ ਵੇਖੀ, ਉਹਦੇ ਹੱਥ 'ਚ ਕੜਾ ਨਾ ਦੇਖਿਆ, ਆਪਣੇ ਪੁੱਤਰ ਨੂੰ ਧੱਕਾ ਦੇ ਕੇ ਦੂਰ ਕਰ ਦਿੱਤਾ ਕਿ ਤੂੰ ਮੇਰਾ ਪੁੱਤ ਨਹੀਂ ਹੈ। ਇਹ ਇਤਿਹਾਸ ਹੈ ਸਾਧ ਸੰਗਤ ਜੀ ਸਾਡਾ। ਉਹਨੇ ਆਖਿਆ ਕਿ ਤੂੰ ਮੇਰਾ ਪੁੱਤ ਨਹੀਂ ਹੈ, ਜੇ ਤੂੰ ਮੇਰਾ ਪੁੱਤ ਹੁੰਦਾ ਤੇਰੇ ਸਿਰ ਤੇ ਕੇਸ ਹੁੰਦੇ, ਜੇ ਤੂੰ ਮੇਰਾ ਪੁੱਤ ਹੁੰਦਾ ਤੇਰੇ ਗਾਤਰੇ ਕਿਰਪਾਨ ਹੁੰਦੀ, ਜੇ ਤੂੰ ਮੇਰਾ ਪੁੱਤ ਹੁੰਦਾ ਤੇਰੇ ਗੁੱਟ 'ਚ ਕੜਾ ਹੁੰਦਾ, ਜੇ ਤੂੰ ਮੇਰਾ ਪੁੱਤ ਹੁੰਦਾ ਤੂੰ ਕਲਗੀਧਰ ਦਾ ਅੰਮ੍ਰਿਤ ਛਕਿਆ ਹੁੰਦਾ, ਤੂੰ ਮੇਰਾ ਪੁੱਤ ਨਹੀਂ ਹੈ। ਸਾਧ ਸੰਗਤ ਜੀ, ਉਸ ਪੁੱਤ ਦੇ ਮਨ ਨੂੰ ਐਡੀ ਝੰਜੋੜ ਪਈ ਕਿ ਮੇਰੀ ਮਾਂ ਨੂੰ ਮੇਰੇ ਨਾਲੋਂ ਮੇਰੇ ਗੁਰੂ ਦੀ ਰਹਿਤ ਜ਼ਿਆਦਾ ਪਿਆਰੀ ਹੈ। ਤੇ ਸਾਧ ਸੰਗਤ ਜੀ, ਉਸ ਮਹਾਰਾਜਾ ਦਲੀਪ ਸਿੰਘ ਨੇ ਅੰਮ੍ਰਿਤ ਛਕਿਆ, ਸਿੰਘ ਸਜਿਆ। ਇਹ ਉਸ ਮਾਂ ਦੀ ਕੁਰਬਾਨੀ ਹੈ।